ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਆ, ਐਡਰੈਸ ਇੱਕ ਵਾਰੀ ਬਾਈ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਮੁਗਲਚੱਕ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਆ ਰਣਜੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਦੋ ਗਾਵਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਤੇ ਦੋਵੇਂ ਗਾਵਾਂ ਦੋਸਤੋ ਪਹਿਲਾ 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 ਸੂਏ ਨੇ ਭਾਈ, ਦੋਵੇਂ ਗਾਵਾਂ, ਇੱਕ ਗਾਂ ਵਾਲੀ ਸਾਹਮਣੇ ਆ ਪਹਿਲਾ ਸੂਆ ਸੂਈ ਆ ਤੇ ਇੱਕ ਜਿਹੜੀ ਨਾਲ ਇਹ ਗਾਂ ਇਹ ਗੱਭਣ ਹੈ ਜੀ, ਇਹ ਸੂਣ ਵਾਲੀ ਆ, ਪਹਿਲਾ ਸੂਆ ਸੂਣੀ ਹੈ। ਡਿਟੇਲ ਪ੍ਰੋਪਰ ਇਹਨਾਂ ਦੋਵਾਂ ਨਗਾਂ ਦੀ ਆਪਾਂ ਬਾਈ ਰਣਜੀਤ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਰੇਟ ਵੀ ਦੋਸਤੋ ਜਿਹੜੇ ਬਿਲਕੁਲ ਨਾਰਮਲ ਹੀ ਹੋਣਗੇ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ?
ਹਾਂ ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ ਕੀ ਹਾਲ ਜੀ?
ਵਧੀਆ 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 ਜੀ, ਚੱਲੀ ਜਾਂਦੇ ਵਧੀਆ ਕੰਮ ਕਰ।
ਹਾਂ ਵਧੀਆ ਚੱਲੀ ਜਾਂਦਾ, ਕਿਰਪਾ ਬਾਬਾ ਬੁੱਢਾ ਸਾਹਿਬ ਜੀ ਦੀ।
ਸ਼ੁਕਰ ਹੈ ਜੀ, ਸ਼ੁਕਰ ਹੈ, ਸ਼ੁਕਰ ਹੈ ਜੀ। ਐਡਰੈਸ ਬੋਲ ਦਿਓ ਜੀ ਆਪਣਾ ਇੱਕ
ਐਡਰੈਸ ਪਿੰਡ ਆਪਣਾ ਮੁਗਲ ਚੱਕ ਹੈ ਜੀ, ਨਾਮ ਰਣਜੀਤ ਸਿੰਘ, ਤਹਿਸੀਲ ਵੀ ਤਰਨਤਾਰਨ ਤੇ ਜ਼ਿਲ੍ਹਾ ਵੀ ਆਪਣਾ ਤਰਨਤਾਰਨ ਹੈ ਜੀ।
ਜੀ। ਜੀ ਠੀਕ ਹੈ ਜੀ।
ਤੇ ਮੋਬਾਈਲ ਨੰਬਰ ਹੈਗਾ ਛਿਆਨਵੇਂ ਚਾਰ ਤਰੇਹਠ ਅਠਾਰਾਂ ਜ਼ੀਰੋ ਇਕੱਤੀ, ਛਿਆਨਵੇਂ ਚਾਰ ਤਰੇਹਠ ਅਠਾਰਾਂ ਜ਼ੀਰੋ ਇਕੱਤੀ।
ਜੀ ਠੀਕ ਹੈ ਜੀ, ਅਠਾਰਾਂ ਜੀ, ਠੀਕ ਹੈ ਜੀ।
ਹਾਂਜੀ,
ਬਿਲਕੁਲ ਮੇਨ ਰੋਡ ਦੇ ਹੈ ਨਾ ਉੱਤੇ ਆ ਸਾਹਮਣੇ ਮੇਨ ਰੋਡ ਜਾਂਦਾ ਵਾ ਜਿਹੜਾ ਆਪਣਾ ਤਰਨਤਾਰਨ ਪੱਟੀ ਹਾਈਵੇ ਰੋਡ, ਤੇ ਲਾਗੇ ਥੋੜਾ ਜਿਹਾ ਪਿੰਡ ਹੈਗਾ ਜੰਡੋ ਸਰਹਾਲੀ, ਤੇ ਇਹਦੇ ਪਿਛਲੇ ਪਾਸੇ ਪਿੰਡ ਹੈਗਾ ਜੀ ਸ਼ਾਹਪੁਰਾ। ਬਿਲਕੁਲ ਦੋਸਤੋ ਮੇਰੇ ਮੇਰੇ ਹਿਸਾਬ ਨਾਲ ਕੋਈ ਪੰਜ ਸੌ ਮੀਟਰ ਦੂਰ ਹੋਊਗਾ ਉਹਦਾ ਫਾਰਮ ਭਾਈ ਦਾ। ਤੇ ਜਿਹੜੀ ਭਾਜੀ ਗਾਂ ਅੱਜ ਆਪਾਂ ਪਹਿਲੇ ਨੰਬਰ ਤੇ ਦਿਖਾਉਣੀ ਆ, ਇਹ ਸੂਆ ਕਿੰਨਾ ਸੂਈ?
ਇਹ ਵੀਰ ਜੀ ਪਹਿਲਣ ਸੂਈ ਜੇ।
ਪਹਿਲਾ ਸੂਆ ਹੈ ਨਾ।
ਹਾਂਜੀ, ਪਹਿਲਣ ਸੂਈ ਹੈ।
ਅੱਛਾ ਜੀ, ਤੇ ਦੰਦਾਂ ਚੋਂ ਕਿਵੇਂ ਚੈੱਕ ਕੀਤੀ?
ਦੰਦ ਨਹੀਂ ਆਪਾਂ ਵੇਖੇ ਭਾਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਦੰਦ ਨਹੀਂ ਵੇਖੇ। ਹਾਂਜੀ,
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਚਾਰ ਦਿਨ ਹੋ ਗਏ ਆ ਜੀ, ਨਾੜੂ ਨਾਲ ਆ ਬੱਚੇ ਦੇ ਜੀ।
ਆਹ ਬੱਚਾ ਦੋਸਤੋ, ਬੱਚਾ ਨੇ ਆਹ ਬੱਚਾ ਦਿੱਤਾ ਜੀ, ਆਹ ਨਾੜੂਆ ਨਾਲ ਹੈ, ਬਿਲਕੁਲ ਚੈੱਕ ਕਰ ਲਓ।
ਆ ਵੇਖੋ ਨਾੜੂ ਨਾਲ।
ਅੱਛਾ ਬਾਈ ਜੀ, ਅਜੇ ਬੌਲੇ ਦੇ ਵਿੱਚ ਹੀ ਹੈ ਨਾ ਜੀ?
ਇਹ ਬੋਲਾ ਲਾ ਲੇ ਕੋਈ ਵੀਰ, ਕੱਚਾ ਦੁੱਧ ਲਾ ਲੇ ਅਜੇ।
ਹਾਂ, ਪ੍ਰੋਪਰ ਅਜੇ ਦੁੱਧ ਬਣਿਆ ਨਹੀਂ ਗਾ ਹੈ ਨਾ।
ਹਾਂਜੀ ਹਾਂਜੀ, ਇਹਦੇ ਕੋਲ ਦਸ ਕਿਲੋ ਇਸ ਟਾਈਮ ਹਾਜ਼ਰ ਆ ਜੀ।
ਠੀਕ ਹੈ ਜੀ, ਦਸ ਕਿਲੋ ਹਾਜ਼ਰ ਹੈ ਨਾ ਜੀ।
ਹਾਂਜੀ ਹਾਂ, ਉਮੀਦ ਇਹ ਕਰ ਜੂਗੀ ਕੋਈ ਚੌਦਾਂ ਕਿਲੋ ਦੇ ਲਾਗੇ ਬੰਨੇ ਕਰ।
ਉਮੀਦ ਕਿੰਨੀ ਹੈ ਤੋਂ ਕਿੰਨਾ ਕੁ ਹੈ ਨਾ? ਤੇਰਾਂ ਚੌਦਾਂ ਕਿਲੋ ਚੋਣਾ ਚਾਹੀਦਾ, ਜੇ ਦਸ ਕਿਲੋ ਤੋਂ ਸਟਾਰਟ ਹੈ ਫਿਰ ਤੇਰਾਂ ਚੌਦਾਂ ਕੋਈ ਜ਼ਿਆਦਾ ਨਹੀਂ ਹੈ।
ਹਾਂ, ਇੰਨਾ ਕਰ ਜੂ, ਕਰੂਗੀ ਕਰੂਗੀ ਭਾਜੀ, ਮੈਲਾ ਮੂਲਾ ਮਾਰ ਕੇ ਦੁੱਧ ਤੇ ਆ ਜਾਂਦਾ ਡੰਗਰ।
ਹਾਂ ਠੀਕ ਹੈ, ਨਾਲੇ ਗਾਂਹ ਹੁਣ ਮੌਸਮ ਜਿਹੜਾ ਸਿਆਲ ਵਾਲਾ ਹੈ।
ਹਾਂ, ਮੌਸਮ ਵੀ ਸਿਆਲ ਹੁਣ ਛਟਾਲਾ ਆ ਗਿਆ ਤੇ ਇਹਨਾਂ ਦਾ ਹੀ ਹੈ ਜੀ। ਹਾਂ,
ਹਾਂਜੀ ਹਾਂਜੀ ਹਾਂਜੀ। ਤੇ ਇਹ ਬਾਈ ਜੀ ਕਿੰਨੇ ਚ ਪਹੁੰਚ ਇਹਦੀ ਕਰਨੀ ਆ, ਜੇ ਆਪਾਂ ਨਵੀਂ ਆਫਰ ਲਾਉਣੀ ਹੈ ਇੱਕ ਆਪਣੇ ਫਾਰਮ ਤੋਂ?
ਇਹ ਖੋਲ ਕੇ ਤੋੜ ਕੇ ਵਿਖਾਈ ਆ ਪਹਿਲਾਂ ਭਰਾਵਾਂ ਨੂੰ ਤੇ ਫੇਰ ਆਪਾਂ ਕਰਦੇ ਨੇ ਮੁੱਲ।
ਤੋੜ ਕੇ ਦਿਖਾਓ ਜੀ ਪਹਿਲਾਂ। ਹਾਂਜੀ ਹਾਂਜੀ, ਲਓ ਜੀ ਤੋੜ ਕੇ ਪਹਿਲਾਂ ਤੁਹਾਨੂੰ ਦਿਖਾਉਣੇ ਆ ਭਾਈ ਕਹਿੰਦਾ, ਫੇਰ ਆਪਾਂ ਬਾਅਦ ਵਿੱਚ ਇਹਦੇ ਇੱਕ ਅੱਜ ਆਫਰ ਲਾਉਣੀ ਹੈ ਇਸ ਫਾਰਮ ਤੋਂ ਵੀ, ਪਹੁੰਚ ਕਰਾਂਗੇ ਸੌ ਕਿਲੋਮੀਟਰ ਤੱਕ ਦੀ। ਆ ਲਓ ਜੀ, ਕਰੋ ਚੈੱਕ ਜੀ। ਫੋਟੋਆਂ ਦੋਸਤੋ ਨਿੱਕੀਆਂ ਨਿੱਕੀਆਂ ਜ਼ਰੂਰ ਫੁੱਟੀਆਂ, ਹਿਲਦੇ ਆ ਸਿੰਗ ਬਿਲਕੁਲ, ਮਤਲਬ ਕੋਈ ਵੀ ਵੀਰ ਆ ਕੇ ਵੇਖ ਲੇ। ਆ ਲਓ ਜੀ, ਕਰੋ ਚੈੱਕ ਜੀ, ਨਿੱਗਰ ਪੂਰਾ ਵਾ ਨਾ ਠੋਸ ਪੂਰਾ, ਕਰੋ ਚੈੱਕ। ਸੂਆ ਪਹਿਲਾਂ, ਚਾਰ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ।
ਬਾਕੀ ਠੰਡੀ ਸੀਲ ਹੈ ਭਾਜੀ, ਕੋਈ ਇਹੋ ਜਿਹਾ ਚੱਕਰ ਨਹੀਂ।
ਲਓ ਜੀ, ਜਿਹੜੀ ਬਰੀਡ ਹੈ ਨੇ ਦੋਸਤੋ ਬਿਲਕੁਲ ਸੀਲਸ ਲੱਗੀ ਹੁੰਦੀ, ਕਿਉਂਕਿ ਸਾਹੀਵਾਲ ਗਾਂ ਥੋੜੀ ਜਿਹੀ ਗਰਮ ਹੁੰਦੀ, ਇਹ ਗਾਵਾਂ ਬਿਲਕੁਲ ਸੀਲਸ ਲੱਗੀ ਹੁੰਦੀਆਂ ਜੀ।
ਬਾਕੀ ਚੋਣ ਚਵਾਣ ਬੜਾ ਪੋਲਾ ਜੀ, ਐ ਬਰਾਬਰ ਭਾਜੀ।
ਅੱਛਾ ਜੀ, ਧਾਰਾਂ ਐ ਬਰਾਬਰ ਆਉਂਦੀਆਂ ਚਾਰੇ ਥਣਾਂ 'ਚ। ਲਓ ਜੀ, ਕਰੋ ਚੈੱਕ ਦੋਸਤੋ, ਫਿਟਿੰਗ ਵਾਲਾ ਹਵਾਨਾ ਪੂਰਾ ਕਰ ਲਿਓ ਚੈੱਕ। ਤੇ ਜਿਹੜੀ ਮਿਲਕ ਵੈਨ ਹੈ ਦੋਸਤੋ ਹਵਾਨੇ ਤੇ ਲੱਗੀ, ਮੈਂ ਤੁਹਾਨੂੰ ਦਿਖਾਉਣਾ ਭਾਜੀ ਬੰਦੇ ਬੜੀ ਗਾਂ। ਆ ਲਓ ਜੀ, ਕਰੋ ਚੈੱਕ ਜੀ।
ਭਾਜੀ ਜਾਲ ਬਣਿਆ ਨਾੜਾਂ ਦਾ, ਵੇਖੋ ਇਧਰ।
ਆ ਲਓ ਜੀ, ਆਹ ਵੇਨਸ ਵੇਖੋ ਜੀ ਦੇ ਹਵਾਨੇ ਤੇ, ਕਰੋ ਚੈੱਕ ਜੀ।
ਆਹ
ਵੇਖੋ ਜੀ, ਪਹਿਲਣ ਵੱਛੀ ਹੈ ਤੇ ਵੇਖੋ ਇਹਦੀ ਮਿਲਕ ਵੈਨ ਕਰੋ ਚੈੱਕ।
ਆਹ
ਹਾਂਜੀ ਸਰ।
ਵੱਛੀ ਤੇ ਆ ਬਹੁਤ ਪੈਸਿਆਂ ਦੀ, ਪਰ ਕੋਈ ਆਪਾਂ ਇਹਦਾ ਅੱਜ ਪੰਜਾਹ ਨਹੀਂ ਕਰਨਾ, ਕੋਈ ਪਚਵੰਜਾ ਨਹੀਂ ਕਰਨਾ।
ਹਾਂਜੀ ਜੀ,
ਇਹ ਆਪਾਂ ਬਤਾਲੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੇ ਪਹੁੰਚ ਕਰ ਦਾਂਗੇ ਜੀ।
ਸੌ ਕਿਲੋਮੀਟਰ ਤੱਕ ਦੀ ਪਹੁੰਚ ਬਤਾਲੀ ਹਜ਼ਾਰ ਚ ਕਰਨੀ ਹੈ ਨਾ ਜੀ?
ਬਤਾਲੀ ਹਜ਼ਾਰ ਚ ਹੋ ਜੀ। ਹਾਂਜੀ, ਬਤਾਲੀ ਹਜ਼ਾਰ ਚ ਹਾਂਜੀ ਹੋ ਜੂਗੀ।
ਠੀਕ ਹੈ ਜੀ। ਤੇ ਜੇ ਕੋਈ ਵੀਰ ਭੈਣ ਭਰਾ ਗੱਡੀ ਆਪਣੀ ਲੈ ਆਵੇ ਤੇ ਫਿਰ
ਜੇ ਕੋਈ ਆਪਣੀ ਗੱਡੀ ਲਿਆਉਂਦਾ ਤੇ ਉਹਨੂੰ ਦੋ ਹਜ਼ਾਰ ਰੁਪਇਆ ਲੈਸ ਕਰ ਦਾਂਗੇ, ਚਾਲੀ ਹਜ਼ਾਰ ਦੀ ਦੇ ਦਾਂਗੇ।
ਦੋ ਹਜ਼ਾਰ ਰੁਪਏ ਲੈਸ ਹੈ ਨਾ ਜੀ, ਚਾਲੀ ਹਜ਼ਾਰ ਦੀ ਹੋਈ ਹੈ। ਠੀਕ ਹੈ ਜੀ,
ਹਾਂਜੀ, ਹੋਰ ਵੀ ਮਾਨਤਾਨ ਕਰ ਦਾਂਗੇ ਕੋਈ ਦੋ ਚਾਰ ਸੌ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਦੇ ਦਾਂਗੇ।
ਮਾਨਤਾਨ ਵੈਸੇ ਮੌਕੇ ਤੇ ਚਲੋ ਹੋਊਗਾ ਜੀ, ਕਿਉਂਕਿ ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ।
ਹਾਂਜੀ,
ਚਾਰ ਬਤਾਲੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ ਵੱਡੀ ਆਫਰ ਹੈ ਜੀ। ਗਾਂ ਦੋਸਤੋ ਬਹੁਤ ਸੋਹਣੀ ਹੈ, ਜੇ ਕੋਈ ਵੀਰ ਸੇਵਾ ਵਾਲਾ ਲਏਗਾ ਤਾਂ ਦੁੱਧ ਇਹ ਬੜੇ ਮਜ਼ੇ ਨਾਲ ਚੌਦਾਂ ਪੰਦਰਾਂ ਕਿਲੋ ਚਵਾ ਦੂ, ਕਿਉਂਕਿ ਜਿੱਦਾਂ ਦੀ ਮਿਲਕ ਵੈਨ ਲੱਗੀ ਹੈ ਤੇ ਜਿੱਦਾਂ ਦੀ ਗਾਂ ਦੀ ਬਿਊਟੀ ਹੈ ਜੀ। ਇਹ ਤੋਂ ਅੱਗੇ ਇੱਕ ਗਾਂ ਗੱਭਣ ਹੈ ਜੀ। ਹਾਂਜੀ,
ਇਹ ਵੀਰ ਜੀ ਇਹ ਵੀ ਪਹਿਲਣ ਵੱਛੀ ਜੀ।
ਅੱਛਾ ਪਹਿਲਣ ਹੈ ਜੀ, ਹੈ ਨਾ ਜੀ?
ਹਾਂਜੀ, ਇਹ ਵੀ ਪਹਿਲਣ ਹੈ, ਇਹ ਵੀ ਠੰਡੀ ਸੀਲ, ਐ ਕੋਈ ਗੱਲ ਹੀ ਨਹੀਂ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ ਜੀ, ਬਿਲਕੁਲ ਸੀਲਸ ਲੱਗ ਦੋਵੇਂ ਵੱਛੀਆਂ ਜੀ।
ਹਾਂਜੀ,
ਆ ਲਓ ਜੀ, ਇਹਦਾ ਥਣ ਦੋਸਤੋ ਬਹੁਤ ਕੁਆਲਿਟੀ ਦਾ ਜੀ। ਅੱਛਾ ਭਾਜੀ, ਕਿੰਨਾ ਟਾਈਮ ਖੜਦੀ ਸੂਣ ਦੇ ਵਿੱਚ?
ਇਹ ਹਫਤਾ ਲੈ ਜੂਗੀ ਜੀ, ਹਫਤਾ ਲੈ ਜੂਗੀ, ਹਫਤੇ ਵਾਂਗੂ ਲੈ ਜੂਗੀ।
ਇੱਕ ਹਫ਼ਤਾ ਖੜੂ ਹੈ ਨਾ ਜੀ?
ਬਣੂਗੀ ਚੰਗੀ, ਢਿੱਲ ਢੁੱਲ ਬੜੀ ਹੈ ਜੇ ਵੇਖੋ।
ਠੀਕ ਹੈ, ਅਜੇ ਬਹੁਤ ਢਿੱਲਾਂ ਪਈਆਂ ਹੈ ਨਾ ਜੀ?
ਹਾਂ, ਬਹੁਤ ਢਿੱਲ ਹੈ।
ਠੀਕ ਹੈ ਜੀ। ਲਓ ਜੀ, ਤੋੜ ਕੇ ਦਿਖਾਈਏ ਇਹਨੂੰ।
ਲਓ ਜੀ,
ਲਓ ਦੋਸਤੋ, ਕਰਿਓ ਚੈੱਕ, ਵੱਛੀਆਂ ਦੋਵੇਂ ਦੋਸਤੋ ਬਿਲਕੁਲ ਜਾਇਜ਼ ਮੁੱਲ ਦੇ ਵਿੱਚ ਤੇ ਹੈ ਚੰਗੀਆਂ ਸੋਹਣੀਆਂ ਦੁੱਧ ਵਾਲੀਆਂ। ਆ ਲਓ ਜੀ, ਬਿਲਕੁਲ ਸਾਰੀ ਜੈਡ ਬਲੈਕ ਹੈ। ਆ ਲਓ ਜੀ, ਕਰੋ ਚੈੱਕ ਜੀ, ਇਹਦੀ ਥਣਾਂ ਦੀ ਕੁਆਲਿਟੀ ਵੇਖੋ ਜੀ, ਬਹੁਤ ਸੋਹਣੇ ਥਣ। ਆ ਲਓ ਜੀ, ਕਰੋ ਚੈੱਕ, ਵੇਖੋ ਅਜੇ ਜਿਹੜੀਆਂ ਵਾਲ ਢਿੱਲਾਂ ਪਈਆਂ ਨਾ ਹਵਾਨੇ ਦੇ ਵਿੱਚ, ਸੂੰਦੇ ਸਮੇਂ ਤੱਕ ਇਹਨੇ ਕਵਰਿੰਗ ਕਰ ਦੇਣੀਆਂ ਪੂਰੀਆਂ।
ਇਹ ਵੀ ਤੇਰਾਂ ਚੌਦਾਂ ਕਿਲੋ ਪਹਿਲਣ ਕਰ ਜੂਗੀ ਜੀ।
ਠੀਕ ਹੈ ਜੀ।
ਹਾਂ, ਅਜੇ ਤੇ ਗੂੰਦ ਹੀ ਆਉਂਦੀ ਆ।
ਅੱਛਾ ਜੀ, ਲਓ ਜੀ, ਸੂਣ ਦੇ ਵਿੱਚ ਟਾਈਮ ਤੁਹਾਨੂੰ ਦੱਸਤਾ ਭਾਈ ਨੇ ਵੀ ਜੇ ਹਫਤਾ ਵੀ ਖੜ ਸਕਦੀ ਹੈ, ਵੱਧ ਵੀ ਖੜ ਸਕਦੀ ਹੈ, ਜਿਹੜੇ ਮਾਲਕ ਤੇ ਡਿਪੈਂਡ, ਕੁਦਰਤ ਜਾਣਦੀ ਹੈ।
ਹਾਂਜੀ
ਆ ਲਓ ਜੀ, ਵੇਖੋ ਜੀ, ਬੈਕ ਸਾਈਡ ਤੋਂ ਵੇਖ ਲਓ, ਥਾਂ ਜਿਹੜੀਆਂ ਵਾਲ ਢਿੱਲਾਂ ਨਾ ਦੋਸਤੋ ਬਹੁਤ ਜ਼ਿਆਦੀਆਂ ਜੇ ਪਈਆਂ, ਅਜੇ ਨੇ ਸਾਰੀਆਂ ਵਾਲ ਢਿੱਲਾਂ ਕੱਢ ਕੇ ਫੇਰ ਸੂਣਾ ਨੇ। ਬਿਲਕੁਲ ਨਾਰਮਲ ਰੇਟ ਹੋਣਗੇ ਗਾਵਾਂ ਦੋਵਾਂ ਦੇ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਲਓ ਜੀ, ਆ ਲਓ ਜੀ, ਬਹੁਤ ਢਿੱਲਾਂ ਪਈਆਂ ਹੈ।
ਆ ਵੇਖੋ, ਸਾਰੀ ਢਿੱਲ ਕੱਢਣੀ ਆ ਇਹਨੇ। ਹਾਂਜੀ, ਬਹੁਤ ਬਣੂਗੀ ਬੱਚੀ।
ਹੂੰ, ਹਾਂਜੀ ਹਾਂਜੀ, ਲਾਈਏ ਲਾਈਏ ਜੀ।
ਇਹਦੀ ਵੀ ਆਫਰ ਹੀ ਲਾ ਦਈਏ ਭਾਜੀ। ਹਾਂਜੀ, ਇਹ ਆਪਾਂ ਤੇਤੀ ਹਜ਼ਾਰ ਦੇ ਵਿੱਚ ਨਾ ਸੌ ਕਿਲੋਮੀਟਰ ਕਰ ਦਈਏ ਪਹੁੰਚ, ਸੌ ਕਿਲੋਮੀਟਰ।
ਹਾਂਜੀ, ਹਾਂ, ਤੇਤੀ ਹਜ਼ਾਰ ਤੋਂ ਸੌ ਕਿਲੋਮੀਟਰ ਤੱਕ ਹੈ ਨਾ ਜੀ।
ਹਾਂਜੀ,
ਜੇ ਕੋਈ ਵੀਰ ਭੈਣ ਭਰਾ ਗੱਡੀ ਆਪਣੀ ਲਵੇ ਫਿਰ ਇਕੱਤੀ ਹਜ਼ਾਰ ਰੁਪਏ।
ਫਿਰ ਇਕੱਤੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ। ਤੇ ਜੇ ਕੋਈ ਭੈਣ ਭਰਾ ਜੋੜਾ ਹੀ ਖਰੀਦਦਾ ਤੇ ਫੇਰ
ਹਾਂ, ਦੇ ਦਾਂਗੇ ਜੀ। ਜੋੜਾ ਚੁਹੱਤਰ ਦਾ ਬਣਨਾ ਜੀ।
ਚੁਹੱਤਰ ਦਾ ਬਣਨਾ ਹੈ ਨਾ?
ਹਾਂਜੀ, ਮਾਨਦਾਨ ਖੁੱਲਾ ਕਰ ਦਾਂਗੇ, ਉਹ ਚੋਂ ਵੀ ਖੁੱਲਾ ਕਰ ਦਾਂਗੇ ਮਾਨਦਾਨ।
ਹਾਂ, ਤੇ ਉਹ ਚੋਂ ਮਾਨਤਾਨ ਹੋ ਜਾਊਗਾ ਜੀ। ਠੀਕ ਹੈ ਜੀ, ਠੀਕ ਹੈ। ਲਓ ਜੀ ਦੋਸਤੋ, ਕਰ ਲਓ ਚੈੱਕ ਜੀ, ਕਿਉਂਕਿ ਜੇ ਕੋਈ ਵੀਰ ਜੋੜਾ ਖਰੀਦੂਗਾ ਤੇ ਜੋੜਾ ਖਰੀਦਣ ਵਾਲੇ ਨੂੰ ਫਾਇਦਾ ਤੇ ਇਹਨਾਂ ਨੂੰ ਵੇਚਣ ਦਾ ਵੀ ਫਾਇਦਾ ਜੀ।
ਹਾਂਜੀ,
ਤੇਤੀ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ ਜੇ ਕੋਈ ਵੀਰ ਗੱਡੀ ਆਪਣੀ ਲਵੇ, ਫਿਰ ਦੋਸਤੋ ਉਹਨਾਂ ਦੇ ਇਕੱਤੀ ਹਜ਼ਾਰ ਰੁਪਏ ਰੇਟ ਤੇ ਇਹਦਾ ਹੋਣਾ ਜੇ ਬਤਾਲੀ ਹਜ਼ਾਰ ਰੁਪਏ ਰੇਟ ਪਹੁੰਚ ਦੇ ਵਿੱਚ। ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫਿਰ ਚਾਲੀ ਹਜ਼ਾਰ ਚ ਨੇ।
ਹਾਂਜੀ, ਚਾਲੀ ਹਜ਼ਾਰ ਚ ਪਹੁੰਚ ਕਰ ਦਾਂਗੇ।
ਠੀਕ ਹੈ ਜੀ। ਇੱਕ ਗਾਂ ਸੂਈ, ਇੱਕ ਗਾਂ ਗੱਭਣ ਹੈ ਜੀ।
ਹੂੰ।
ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਬੇਸ਼ੱਕ ਕਰੋ, ਤੁਹਾਡਾ ਹੱਕ ਬਣਦਾ। ਗੱਭਣ ਪਸ਼ੂ ਨੂੰ ਥਣਾਂ ਦੀ ਤਿੱਪ ਕੇ ਪਾਸ ਕਰਕੇ ਤਸੱਲੀ ਕਰਨੀ, ਇਹ ਵੀ ਤੁਹਾਡਾ ਹੱਕ ਹੈ। ਐਡਰੈਸ ਇੱਕ ਵਾਰੀ ਬਾਈ ਦਾ ਫੇਰ ਬੋਲ ਦੇਣਾ, ਪਿੰਡ ਮੁਗਲ ਚੱਕ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਰਣਜੀਤ ਸਿੰਘ ਭਾਈ ਉਹਨਾਂ ਦਾ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
ਹੁਣ ਆਪਣਾ ਜੀ ਛਿਆਨਵੇਂ ਚਾਰ ਤਰੇਹਠ ਅਠਾਰਾਂ ਜ਼ੀਰੋ ਇਕੱਤੀ ਹੈ ਜੀ।
ਠੀਕ ਹੈ ਜੀ।
ਛਿਆਨਵੇਂ ਚਾਰ ਤਰੇਹਠ ਅਠਾਰਾਂ ਜ਼ੀਰੋ ਇਕੱਤੀ, ਮੇਨ ਰੋਡ ਦੇ ਨਾਲ ਹੀ ਆ ਬਿਲਕੁਲ ਜੀ।
ਠੀਕ ਹੈ ਜੀ। ਆ ਬਿਲਕੁਲ ਮੇਨ ਰੋਡ ਦੋਸਤੋ, ਤੁਸੀਂ ਵੇਖ ਲਓ, ਚੈੱਕ ਕਰ ਲਓ, ਅੰਮ੍ਰਿਤਸਰ ਤੋਂ ਪੱਟੀ ਰੋਡ ਜਿਹੜਾ ਹੁੰਦਾ ਨਾ, ਬਿਲਕੁਲ ਨਾਲ ਹੀ ਹੈ ਜੀ।
ਜਿਹੜਾ ਪ- ਹਾਂ ਹਾਂਜੀ ਹਾਂਜੀ।
ਆ ਚੈੱਕ ਕਰੋ ਜੀ। ਹਾਂਜੀ, ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।